ਅੱਜ ਕੰਮ ਤੇ ਥੋੜਾ ਜਿਹਾ ਜੀ ਘੱਟ ਹੀ ਲੱਗਿਆ ਬਾਈ, ਕਿਉਂਕਿ ਨਜ਼ਾਰੇ ਥੋੜੇ ਜਿਹੇ ਵੱਧ ਲੈ ਕੇ ਆਏ ਸੀਗੇ ਨਾ, 4-5 ਦਿਨ ਨਜ਼ਾਰਿਆਂ 'ਚ ਸੀਗੇ, ਤਾਂ ਹੀ ਫਿਰ ਕੰਮ ਤੇ ਕਿੱਥੋਂ ਜੀ ਲੱਗਣਾ ਸੀ। ਗੁੱਡ ਮਾਰਨਿੰਗ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਮਨਾਲੀ ਤੋਂ ਆ ਕੇ ਜੀ, ਮੈਂ ਜਮਾਂ ਠੰਡੇ ਇਲਾਕੇ 'ਚੋਂ ਆ ਕੇ ਤੇ ਹੁਣ ਪੂਰੀ ਗਰਮੀ 'ਚ ਖੜੇ ਆਂਗੇ ਪਿੰਡ ਤੇ ਚੱਲੇ ਆ ਫੇਰ ਕੰਮ ਤੇ। ਜੀ ਨਹੀਂ ਕਰਦਾ ਜਾਣ ਨੂੰ, ਕਿਉਂਕਿ ਉੱਥੇ ਪੂਰਾ ਵਧੀਆ ਜੀ ਲੱਗਿਆ ਹੋਇਆ ਸੀ। ਗੱਲ ਕਰ, ਜੀ ਤਾਂ ਫਿਰ ਲੱਗਿਆ ਸੀ, ਵਾਪਸ ਵੀ ਤਾਂ ਆਉਣਾ ਪੈਂਦਾ ਹੀ ਆ। ਤੇ ਹੁਣ ਆਪਾਂ ਚੱਲਦੇ ਆ ਕੰਮ ਤੇ। ਹਾਂ ਬਈ, ਕੰਮ ਤੋਂ ਪਹਿਲਾਂ ਹਲਕੀ ਜਿਹੀ ਗੇੜੀ ਲਵੀ ਨਾਲ, ਪੁੱਛੋ ਬੱਸ ਸਟੈਂਡ ਦੀ। ਅੱਜ ਵਾਹਵਾ ਦਿਨਾਂ ਬਾਅਦ ਆਂਟੀ ਦੀ ਦੁਕਾਨ ਤੇ। ਆਂਟੀ ਦਾ ਥੋੜਾ ਉਧਾਰ ਸੁਧਾਰ ਰਹਿੰਦਾ ਸੀਗਾ ਮਗਰਲਾ। ਆਂਟੀ ਨਾਲ ਇੰਨਾ ਹੋਵੇ ਵੀ 4-5 ਦਿਨ ਆਏ ਨਹੀਂ, ਕਿਤੇ ਭੱਜ ਨਾ ਗਏ ਹੁਣ। ਉਹ ਨਿਬੇੜ ਕੇ ਗਏ ਆ, ਥੋੜੇ ਜਿਹੇ ਪੈਸੇ ਰਹਿੰਦੇ ਸੀਗੇ। ਸਤਿ ਸ੍ਰੀ ਅਕਾਲ ਆਂਟੀ ਜੀ, ਤੁਸੀਂ ਤਾਂ ਮਿਲੇ ਨਹੀਂ ਦੁਕਾਨ ਤੇ, ਅੰਕਲ ਸੀਗਾ। ਪਹੁੰਚ ਗਏ ਫੇਰ ਬਾਈ ਉੱਥੇ ਹੀ ਜੰਗਲਾਤ ਮਹਿਕਮੇ 'ਚ। ਤੇ ਸਾਹਮਣੇ ਆਰਕੇ ਜੀ ਦੀ ਐਂਟਰੀ ਹੋਈ ਆ, ਕਹਿੰਦੇ ਆਰਕੇ ਜੀ ਦੀ। ਕੀ ਹਾਲ ਆਰਕੇ ਜੀ?
ਬਹੁਤ ਵਧੀਆ।
ਠੀਕ ਹੋ?
ਮੁੱਕ ਗਏ, ਮੁੜੇ ਆ।
ਹੋਰ ਮੁੱਕ ਗਏ ਬਾਬਾ। ਜਦੋਂ ਤੈਨੂੰ ਕਿਹਾ ਤੇ ਜਿੱਥੇ ਜੇਬ ਖਾਲੀ ਹੋ ਗਈ, ਉੱਥੇ ਹੀ ਮੁੜ ਆਵਾਂਗੇ।
ਤੇਰਾ ਵਲੌਗ ਦੇਖ ਕੇ ਜਾਣ ਦਾ ਜੀ ਕਰਨ ਲੱਗ ਗਿਆ ਯਾਰ।
ਜਾਣਾ ਚਾਹੀਦਾ, ਜ਼ਰੂਰ ਜਾਣਾ ਚਾਹੀਦਾ। ਕਿਉਂ ਆਰਕੇ? ਆਰਕੇ ਦਾ ਗੋਆ ਗੂਆ ਜੋ ਘੁੰਮੇ ਆਗੇ।
ਕੀ ਐਕਸਪੀਰੀਅੰਸ ਰਿਹਾ ਫਿਰ?
ਐਕਸਪੀਰੀਅੰਸ ਬਹੁਤ ਚੰਗਾ ਰਿਹਾ।
ਅੱਛਾ।
ਪਹਿਲਾਂ ਵੀ ਮੁੰਡਿਆਂ ਨਾਲ ਗਿਆ ਸੀਗਾ ਨਾ, ਗੱਡੀ ਤੇ ਗਿਆ ਸੀ, ਉਦੋਂ ਨਹੀਂ ਕੁਝ ਪਤਾ ਲੱਗਿਆ ਵੀ ਕਿੱਧਰ ਜਾਈ ਜਾਂਦੇ ਆ, ਕਿੱਧਰ ਨਹੀਂ। ਐਤਕੀ ਆਪ ਧੱਕੇ ਖਾਧੇ ਬੱਸਾਂ ਬੁੱਸਾਂ ਤੇ, ਤਾਂ ਬਹੁਤ ਕੁਝ ਪਤਾ ਲੱਗਿਆ।
ਮਤਲਬ ਹੁਣ ਤੂੰ ਸਾਨੂੰ ਸਹੀ ਗਾਈਡ ਕਰ ਦੇਂਗਾ ਵੀ ਕਿਵੇਂ ਜਾਣਾ ਹੈ।
ਹਾਂ। ਲੈ ਬਾਈ, ਚਾਹ ਦਾ ਟਾਈਮ ਹੋ ਗਿਆ ਤੇ ਚਾਹ ਪੀਂਦੇ ਪੀਂਦੇ ਮੈਂ ਕਿਹਾ ਅੱਜ ਜਰਾਬਾਂ ਤੇ ਗੱਲ ਕਰ ਲਈਏ। ਅੰਜਲੀ, ਚਾਹ ਫੜ ਮਾੜੀ।
ਪੀ ਲਾ।
ਨਹੀਂ, ਉਹ ਪੜੀ ਆ।
ਪੀ ਲਾ, ਪੀ ਲਾ, ਚਾਹ ਪੀ ਲਾ। ਜਰਾਬਾਂ ਤੇ ਬਾਈ ਗੱਲ ਐ, ਜਰਾਬਾਂ ਗੂਠਾ ਉਹਦੀ ਨਿਕਲ ਜਾਂਦਾ ਗਾ ਗਾਹਾਂ ਨੂੰ, ਜਿਵੇਂ ਫੌਜੀਆਂ ਦੀ ਤੋਪ ਨਹੀਂ ਨਿਕਲ ਜਾਂਦੀ ਗਾਹਾਂ ਨੂੰ, ਮਿੰਟ ਮਿੰਟ ਉਹਦੀ ਨਿਕਲ ਜਾਂਦਾ। ਪਹਿਲਾਂ ਮੈਂ ਜੇ ਜਰਾਬਾਂ ਤੁਸੀਂ ਮਹਿੰਗੀਆਂ ਦੀ ਗੱਲ ਕਰੋ, ਮੈਂ ਸਕੈਚਰ ਤੋਂ ਲਈਆਂ, ਉਹ ਵੀ ਪਾੜ ਰਹੀਆਂ। ਜੇ ਤੂੰ ਹੁਣ ਐਂ ਕਹੋਗੇ ਮੇਰੇ ਨਹੁੰ ਹੀ ਖੁਰਪਿਆਂ ਵਰਗੇ ਹੈਗੇ, ਉਹ ਵੀ ਨਹੀਂ ਗੱਲ ਹਿਸਾਬ ਚ ਹੈਗੀ, ਠੀਕ ਆ। ਫਿਰ ਜੇ ਕੰਪਨੀ ਦੀ ਗੱਲ ਕਰੀਏ, ਮੈਂ ਲਈਆਂ ਨੈਕਸਟ ਟੂ ਸਕਿਨ ਦੀਆਂ, ਇੱਕ ਹਫ਼ਤਾ ਪਾਈਆਂ ਜਰਾਬਾਂ, ਉਹਨਾਂ ਦਾ ਵੀ ਗੂਠਾ ਨਿਕਲ ਗਿਆ। ਹੁਣ ਕਹੋਗੇ ਤੁਸੀਂ ਵੀ ਇਹ ਗੂਠੇ 'ਚ ਹੀ ਕਿ ਤੇਰੇ ਕੋਈ ਫਾਲਟ ਆ? ਗੂਠੇ 'ਚ ਬਾਈ ਫਾਲਟ ਨਹੀਂਗਾ। ਮੈਂ ਫੌਜੀ ਦੇ ਵਿਆਹ ਵੇਲੇ ਲੋਕਲ ਦੁਕਾਨ ਤੋਂ ਜਰਾਬਾਂ ਲਈਆਂ ਸੀ, ਉਹਨਾਂ ਨੂੰ 1 ਸਾਲ ਹੋ ਗਿਆ, ਉਹ ਉਵੇਂ ਹੀ ਪਈਆਂ, ਉਹਨਾਂ ਦਾ ਨਹੀਂ ਗੂਠਾ ਨਿਕਲ ਗਿਆ। ਤੇ 4-5 ਦਿਨ ਪਹਿਲਾਂ ਮੈਂ ਬਠਿੰਡਿਓਂ 50 ਰੁਪਈਏ ਦੀਆਂ ਜਰਾਬਾਂ ਸਸਤੀਆਂ ਲਈਆਂ ਤੇ ਉਹ ਵੀ ਪੂਰੀਆਂ ਵਧੀਆ ਗਈਆਂ, ਅਜੇ ਤੱਕ ਪੂਰੀਆਂ ਵਧੀਆ ਚੱਲੀ ਜਾਂਦੀਆਂ ਨੇ। 4-5 ਦਿਨਾਂ 'ਚ ਗੂਠਾ ਨਿਕਲ ਗਿਆ ਸੀਗਾ। ਹੁਣ ਗੱਲ ਨਹੀਂ ਸਮਝਦਾ ਵੀ ਮਹਿੰਗੀਆਂ ਜਰਾਬਾਂ ਲੈਣੀਆਂ ਚਾਹੀਦੀਆਂ ਕਿ ਸਸਤੀਆਂ। ਮੇਰੇ ਹਿਸਾਬ ਨਾਲ ਤਾਂ ਸਸਤੀਆਂ ਹੀ ਲੋਟ ਆ। ਕਿਉਂ ਬਈ ਧੀਰਜ? ਹੈਂ?
ਹਾਂਜੀ।
ਮੈਂ ਰਿਲਾਇੰਸ ਮਾਲ ਚੋਂ ਵੀ ਲੈ ਕੇ ਆਇਆ ਸੀ ਜਰਾਬਾਂ, ਉਹ ਵੀ ਐਂ ਹੋ ਗਈਆਂ। ਜਿੰਨੀਆਂ ਜਰਾਬਾਂ ਮਹਿੰਗੀਆਂ ਲੈਂਦੇ ਐਂ ਕਾਹਤੋਂ ਹੋ ਜਾਂਦੀਆਂ ਯਾਰ?
ਜਿਹੜੀ ਇਹ ਤਾਂ ਨੌਲੇਜ ਦੀ ਗੱਲ ਹੈ, ਬਿਨਾਂ ਵਲੌਗ ਦੇ ਦੇ ਦੂੰਗਾ ਨੌਲੇਜ।
ਨਹੀਂ, ਵਲੌਗ 'ਚ ਹੀ ਨੌਲੇਜ ਦੇ ਤੂੰ ਥੋੜੀ।
ਕਾਟਨ ਦੀ ਜਿਹੜੀ ਹੁੰਦੀ ਹੈ ਨਾ ਪਿਓਰ ਚੀਜ਼, ਜਿਹੜੀ ਕਾਟਨ ਦੀ ਪਿਓਰ ਚੀਜ਼ ਹੁੰਦੀ ਹੈ, ਉਹਦੀ ਲਾਈਫ ਜ਼ਿਆਦਾ ਨਹੀਂ ਹੁੰਦੀ।
ਹਾਂ, ਉਹਦੀ ਲਾਈਫ ਜ਼ਿਆਦਾ ਨਹੀਂ ਹੁੰਦੀ।
ਹਾਂ, ਜਿਹੜੀ ਆਪਾਂ ਲੋਕਲ ਮਾਰਕੀਟ ਚੋਂ ਲੈਂਦੇ ਆ, ਉਹਦੇ 'ਚ ਸਿੰਥੈਟਿਕ ਤੇ ਸੈਟਨ ਮਿਕਸ ਹੁੰਦਾ ਹੈ, ਪੋਲਿਸਟਰ ਹੁੰਦਾ ਉਹ।
ਹੂੰ, ਪੋਲਿਸਟਰ,
ਹਾਂ, ਪੋਲਿਸਟਰ ਦੀ ਲਾਈਫ ਜ਼ਿਆਦਾ ਹੁੰਦੀ ਹੈ।
ਜਿਹਨੂੰ ਐਸੀਟੇਟ ਵੀ ਬੋਲ ਦਿੰਦੇ ਨੇ।
ਉਹਦੀ ਲਾਈਫ ਜ਼ਿਆਦਾ ਹੁੰਦੀ ਹੈਗੀ।
ਹਾਂ,
ਠੀਕ ਆ,
ਲੋਕਲ ਵਾਲੀ ਤਾਂ ਹੀ ਜੁਰਾਬ ਸਲਿੱਪ ਜੀ ਕਰਦੀ ਹੈ।
ਪਸੀਨਾ ਪਸੀਨਾ
ਜ਼ਿਆਦਾ ਚੱਲਦੀ ਆ।
ਸਲਿੱਪ ਵੀ ਤੂੰ ਦੇਖੀ ਕਦੇ ਵੀ ਲੋਕਲ, ਤੂੰ ਲੋਕਲ ਵੀ
ਆਉਂਦਾ, ਸਮੈਲ ਮਾਰਦੀ ਹੈ,
ਹਾਂ ਹਾਂ,
ਪਾਈ ਹੈ, ਬ੍ਰਾਂਡ ਦੀ ਵੀ ਪਾਈ ਹੈ। ਲੋਕਲ 'ਚ ਪਸੀਨਾ ਆਂਦਾ, ਸਲਿੱਪ ਸਲਿੱਪ ਜਿਹਾ ਕਰਦਾ ਰਹਿੰਦਾ ਵਿੱਚ ਪੈਰ,
ਸਮੈਲ ਮਾਰਦੀ ਹੈ।
ਲੋਕਲ ਵਾਲੀ 'ਚ ਇਹ ਫਰਕ ਆਗਾ ਵੀ ਸਮੈਲ ਆਊਗੀ ਤੇ ਪਸੀਨਾ ਆਊਗਾ, ਪਰ ਜਿਹੜੀ ਬ੍ਰਾਂਡ ਦੀ ਪਾਵਾਂਗੇ ਪਸੀਨਾ ਨਹੀਂ ਆਉਣਾ, ਸਮੈਲ ਨਹੀਂ ਆਉਣੀ, ਪੱਟਣਗੀਆਂ।
ਸਮੈਲ ਮਾਰਦੀ ਹੈ, ਪਸੀਨਾ ਆਊਗਾ ਤੇ ਅੰਦਰ ਪੈਰ 'ਚ ਰੱਖੀ ਜਾਂਦਾ,
ਪਾਟਣਗੀਆਂ।
ਫਟਣਗੇ
ਪਰ ਯਾਰ ਹਫ਼ਤੇ 'ਚ ਤਾਂ ਨਹੀਂ ਪੱਟਣੀਆਂ ਚਾਹੀਦੀਆਂ ਯਾਰ, ਐਂ ਤਾਂ ਮੈਂ ਨੰਗ ਹੋ ਜੂ ਜਰਾਬਾਂ ਲੈਂਦਾ ਹੀ ਹੈ।
ਹਫਤੇ ਵਾਲਾ ਸੀਨ ਤਾਂ ਨਹੀਂ। ਨਹੀਂ, ਉਹ ਤਾਂ ਪੂਰੀ ਖਿੱਚ ਕੇ ਪਾਉਣਾ ਹੈਗਾ, ਅੱਗੇ ਥੋੜੀ ਜਗ੍ਹਾ ਛੱਡਿਆ ਕਰ।
ਐ ਥੋੜੀ ਜੀ।
ਫਿਰ ਮੈਂ ਵੱਡਾ ਸਾਈਜ਼ ਲਿਆ ਕਰਾਂ ਹਨਾ, ਖੁੱਲੀਆਂ ਖੁੱਲੀਆਂ ਡੁੱਲੀਆਂ ਰਹਿਣ।
ਨਹੀਂ ਨਹੀਂ, ਉਹ ਤਾਂ ਇੱਕ।
ਕਿਉਂ ਮੁੰਡਿਆ, ਰੋਹਤਾਂਗ ਤੋਂ ਆ ਕੇ ਲੱਗ ਗਿਆ ਜੀ?
ਨਾ ਯਾਰ,
ਕਿੰਨੇ ਕੁ ਬੂਟ ਵੇਚ ਲਏ ਅੱਜ? ਹੈਂ,
ਕਿਹੜੀ ਸੇਲ ਹੀ ਹੈ ਨਹੀਂ ਮੇਰੀ। ਜੀ ਤਾਂ
ਆਉਣਾ ਤਾਂ ਪੈਣਾ ਹੀ ਸੀ।
ਦਿਮਾਗ ਤਾਂ ਉੱਧਰ ਫਿਰਦਾ ਹਲੇ। ਨਾਈਕੀ, ਐਡੀਡਾਸ।
ਹੋ ਗਏ ਜੀ ਵਿਹਲੇ, ਚੱਲੀਏ ਘਰਾਂ ਨੂੰ। ਅੱਜ ਕੰਮ ਤੇ ਥੋੜਾ ਜਿਹਾ ਜੀ ਘੱਟ ਹੀ ਲੱਗਿਆ ਬਾਈ, ਕਿਉਂਕਿ ਨਜ਼ਾਰੇ ਥੋੜੇ ਜਿਹੇ ਵੱਧ ਲੈ ਕੇ ਆਏ ਸੀਗੇ ਨਾ, 4-5 ਦਿਨ ਨਜ਼ਾਰਿਆਂ 'ਚ ਸੀਗੇ, ਤਾਂ ਹੀ ਫਿਰ ਕੰਮ ਤੇ ਕਿੱਥੋਂ ਜੀ ਲੱਗਣਾ ਸੀ। ਪਰ ਕੰਮ ਤੇ ਤਾਂ ਆਉਣਾ ਪੈਣਾ ਹੀ ਆ ਮਿੱਤਰਾ, ਜੇਬਾਂ ਜਿਹੜੀਆਂ ਖਾਲੀ ਹੋ ਗਈਆਂ ਹੁਣ ਫਿਰ ਜੇਬ ਭਰਨੀ ਵੀ ਪਊਗੀ, ਨਹੀਂ ਤਾਂ ਕੰਮ ਨਹੀਂ ਚੱਲਣਾ। ਤੇ ਸਾਡਾ ਇੱਕ ਮੁੰਡਾ ਤਾਂ ਵਿਆਹਿਆ ਗਿਆ, ਉਹ ਤਾਂ ਛੁੱਟੀਆਂ ਤੇ ਆ। ਚੱਲ ਵਧੀਆ ਯਾਰ, ਵਿਆਹੁਤਾ ਜੀਵਨ ਆ ਨਾ, ਵਧੀਆ ਗੱਲ ਆ।
ਹੋਰ ਵਧੀਆ, ਹੁਣ ਸਹੀ ਆ।
ਹਾਂ ਸਹੀ ਆ। ਚੱਲ ਆਪਾਂ ਬਾਬਾ ਚੱਲ ਗਏ। ਤੇ ਆਂਡਾ ਇੱਕ ਅੱਧਾ ਮੰਡੀੋਂ ਆਪਾਂ ਖਾਵਾਂਗੇ ਚੰਗਾ, ਗਲ ਜਾ ਖਰਾਬ ਹੋਇਆ ਪਿਆ ਮੇਰਾ। ਚੱਲ ਇੱਕ ਅੱਧਾ ਵਾਲਾ ਨਹੀਂ ਬਾਬਾ, ਗਰਮੈਸ਼ ਕਰ ਜਾਂਦੇ ਆ ਵਾਲੇ ਆਂਡੇ।
ਤੇ ਆਪਾਂ ਅੱਧਾ ਲੈਣਾ
ਹਾਂ ਮੁੰਡਿਆ, ਆਂਡਾ ਖਾਣਾ ਇੱਕ ਅੱਧਾ, ਜ਼ਿਆਦਾ ਨਹੀਂ।
ਇੰਨਾ ਨਾ ਖਾ ਲਾਂਗੇ।
ਹਾਂ ਚੱਲ, ਆਂਡਾ ਖਾਣ ਦਾ ਮਨ ਕਰਿਆ ਅੱਜ ਬਾਈ ਸੇਠੀ ਬਾਈ ਤੋਂ, ਜਿਹੜਾ ਭੁੱਚੋ ਮੰਡੀ 'ਚ ਪੂਰਾ ਮਸ਼ਹੂਰ ਆ ਆਂਡਿਆਂ ਦੇ ਨਾਂ ਤੋਂ, ਸੇਠੀ ਚਿਕਨ ਕਾਰਗਨ। ਲਓ ਜੀ, 50 ਰੁਪਈਆਂ ਦੇ 5 ਆਂਡੇ। ਲਵੀ ਘਰੇ ਚਾਹੇ ਤੂੰ 100 ਆਂਡਾ ਖਾ ਲਾ, ਪਰ ਆਹ ਸਵਾਦ ਨਹੀਂ ਆਉਂਦਾਗਾ ਜਿਹੜੇ ਆ 5-4 ਆਂਡੇ ਖਾ ਕੇ ਸਵਾਦ ਆਉਂਦਾ ਨਾ, ਸਵਾਦ ਵਾਲੇ ਲੱਗਦੇ ਆ ਇਹ।
ਹੋਰ।
ਜਾਂ ਠੇਕੇ ਤੇ ਖਾ ਕੇ ਦੇਖੀ।
ਹਾਂ।
ਆ ਗਏ ਜੀ ਪਿੰਡ, ਚੱਲੀਏ ਘਰਾਂ ਨੂੰ। ਘਰ ਦੇ ਵੈਸੇ ਤਾਂ ਕੋਲ ਹੀ ਆ ਕੇ ਮੈਂ ਬਲੌਗ ਬਣਾਉਣਾ ਹੁੰਦਾ, ਕੋਲ ਹੀ ਆ। ਤੇ ਖਾਈਏ ਰੋਟੀ ਪਾਣੀ। ਤੇ ਹੁਣ ਆਪਣਾ ਜਿਹੜਾ ਰੁਟੀਨ ਆ ਬਲੌਗ ਦਾ, ਫੇਰ 4-5 ਦਿਨ ਹੀ ਬਦਲਿਆ ਸੀਗਾ, ਨਵਾਂ ਕੰਟੈਂਟ 4-5 ਦਿਨ ਹੀ ਆਇਆ ਸੀ, ਕਿਉਂਕਿ 4-5 ਦਿਨ ਹੀ ਬਾਹਰ ਗਏ ਸੀ। ਤੇ ਹੁਣ ਫੇਰ ਕੰਟੈਂਟ ਉਹੀ ਚੱਲ ਪਊਗਾ। ਤੇ ਛੇਤੀ ਜਲਦੀ ਰੱਬ ਸੁੱਖ ਰੱਖੇ, ਗਾਂਹ ਵਾਲੇ ਮਹੀਨੇ ਫੇਰ ਮੇਰਾ ਪਲਾਨ ਆ ਵੀ ਜਾਵਾਂਗੇ ਕਿਸੇ ਨਾ ਕਿਸੇ ਪਾਸੇ, ਟੂਰ ਕੱਢਾਂਗੇ। ਤੇ ਗੁੱਡ ਨਾਈਟ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ।